ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਆਪਾਂ ਨੇ ਕੱਲ ਵੀਡੀਓ ਅਪਲੋਡ ਕੀਤੀ ਸੀ ਕਿ ਝੋਟੀ ਸੇਲ ਕਰਨੀ ਆ, ਤੇ ਇਹ ਝੋਟੀ ਕੱਲ ਵੀਡੀਓ ਅਪਲੋਡ ਹੋਣ ਦੇ ਨਾਲ ਹੀ ਬਾਈ ਆਪਣੇ ਮਾਨਸਾ ਦੇ ਵਿੱਚ ਪੂਰੇ ਮਸ਼ਹੂਰ ਵਪਾਰੀ ਨੇ, ਪਿੰਡ ਬੁੜਾਲ ਤੋਂ ਅਹ ਮੱਝਾਂ ਲੈ ਕੇ ਜਾਂਦੇ ਹੁੰਦੇ ਨੇ। ਇਹਨਾਂ ਦਾ ਵੀਰ ਇੱਕ ਵੱਡਾ ਹੈਪੀ ਆ। ਇੱਕ ਬਾਈ ਜੀ ਨਾਲ ਗੱਲ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਆਪਣੇ ਕੋਲੋਂ ਕਿੰਨੀਆਂ ਪਹਿਲਾਂ ਮੱਝਾਂ ਲੈ ਕੇ ਗਏ ਹੋ ਤੁਸੀਂ, ਇਹ ਵੀ ਦੱਸੋ।
ਇਹ ਤੋਂ ਪਹਿਲਾਂ ਬਾਈ ਜੀ ਕੋਲੋਂ ਮੱਝਾਂ ਆਪਣੀਆਂ ਪੰਜ ਭਾਗੀਆਂ ਬਾਈ। ਇਹ ਛੇਵੇਂ ਮੱਝ ਹੈ, ਕੋਈ ਦਿੱਕਤ ਨਹੀਂ ਆ ਰਹੀ।
ਹਾਂਜੀ ਹਾਂਜੀ ਕਮ
ਇੱਕ ਨੰਬਰ ਮੱਝਾਂ ਹੁੰਦੀਆਂ ਬਾਈ ਕੋਲੇ, ਦੁੱਧ ਵਾਲੀਆਂ ਮੱਝਾਂ ਨੇ, ਚੰਗੀਆਂ ਮੱਝਾਂ ਨੇ।
ਬਾਈ ਜੀ, ਤੁਹਾਨੂੰ ਮੁੱਲ ਤੁਹਾਨੂੰ ਰੇਟ ਕੀ ਕਰਿਆ ਸੀ ਜੀ ਆਪਾਂ ਨੇ?
ਮੁੱਲ ਕਰਿਆ ਸੀ ਬਾਈ ਨੇ ਆਪਾਂ ਨੂੰ ਇੱਕ ਲੱਖ ਸੱਠ ਹਜ਼ਾਰ ਰੁਪਈਆ, ਪਰ ਮੱਝ ਆਪਾਂ ਨੂੰ ਇਹ ਇੱਕ ਲੱਖ ਪੰਤਾਲੀ ਦੀ ਖਿੱਚ ਖਿਚਾ ਕੇ ਬਾਈ ਨੇ ਦਿੱਤੀ ਹੈ।
ਤੇ ਠੀਕ ਹੈ ਜੀ।
ਵਧੀਆ ਮੱਝ ਆ, ਸਾਨੂੰ ਇਹ ਫਾਇਦੇ 'ਚ ਮੱਝਾਂ ਰਹਿੰਦੀਆਂ। ਜਿੰਨੀਆਂ ਲੈ ਗਏ ਬਾਈ, ਅੱਜ ਤੱਕ ਕਿਸੇ ਮੱਝ 'ਚੋਂ ਕੋਈ ਸ਼ਿਕਾਇਤ ਨਹੀਂ। ਚੰਗੇ ਦੁੱਧ ਵਾਲੀਆਂ ਮੱਝਾਂ ਹੁੰਦੀਆਂ ਨੇ।
ਬਾਈ, ਆਪਾਂ ਤਾਂ ਇਹੀ ਚੀਜ਼ ਦੇ ਨਾਲ ਪਸ਼ੂ ਦਿੰਨੇ ਆ। ਚਲੋ ਇਹ ਵੀਰ ਨੇ ਆਪਾਂ ਵੀ ਇੱਕ ਪੰਤਾਲੀ ਦੀ ਤਾਂ ਛੱਡਤੀ, ਇਹ ਬਾਈ ਦੇ ਨਾਲ ਲਿਹਾਜ਼ ਸੀ। ਇਹ ਕਹਿੰਦਾ ਬਾਈ ਮੈਂ ਆਪਦੇ ਘਰੇ ਪਾ- ਦੁੱਧ ਵਾਸਤੇ ਹੀ ਲਾਉਣੀ ਆ।
ਆਪਾਂ ਬਾਈ ਆਪਣੀਆਂ ਸਾਰੀਆਂ ਮੱਝਾਂ ਤੇਰੀਆਂ ਘਰੇ ਖੜੀਆਂ ਨੇਗੀਆਂ ਆਪਣੇ, ਚੰਗਾ ਦੁੱਧ ਦਿੰਦੀਆਂ ਨੇ, ਚੰਗਾ ਸਾਡਾ ਵਧੀਆ ਕੰਮ ਚਲਾਇਆ ਉਹਨਾਂ ਨੇ, ਐਵੇਂ ਕਹਿ ਦਈਏ ਸਾਨੂੰ ਇਹਨਾਂ ਦਾ ਫਾਇਦਾ ਪੂਰਾ ਹੋਇਆ ਉਰੋਂ ਲੈ ਕੇ।
ਚਲੋ ਜੀ ਬਾਈ ਜੀ, ਆਪਾਂ ਹੁਣ ਤੁਹਾਨੂੰ ਝੋਲੀ ਚ ਪਾ ਰਹੇ ਆ। ਲਓ ਜੀ, ਪ੍ਰਮਾਤਮਾ ਤੁਹਾਨੂੰ ਵਾਧਾ ਕਰੇ।
ਧੰਨਵਾਦ ਬਾਈ।
ਮਾੜਾ ਜਿਹਾ ਤੋਰੋ ਕਰਾ ਨਾਲ ਜੀ। ਚੱਲ ਬਈ, ਹੁਣ ਬਾਈ ਲੈ ਕੇ ਜਾ ਰਿਹਾ, ਨਾਲ ਹੀ ਚੜਾਉਨੇ ਆ ਇਹਨੂੰ।
ਖੁੱਲੀ ਮੈਂ
ਚੱਲਿਆ ਬਾਈ
ਪਿੱਛੋਂ ਚੱਕ ਲੈ, ਧੱਕਦੇ ਆ ਤਾਂ ਚੱਕ ਕੇ।
ਨਾਲ ਆਹ ਬੱਚਾ ਮੂਹਰੇ ਕਰਦਾ ਬਾਈ, ਇਹ ਚੱਲ
ਨਾ ਚੜ ਜੂਗੀ।
ਪਰਾਂ ਸਾਡਾ ਬੱਸ
ਚੱਕ ਲੈ ਚਾਰ। ਬੱਚਾ ਮੂਰੇ ਸਿੱਟੀ ਮੈਂ ਛੱਡਦੇ ਛੱਡਦੇ ਚੱਕ।
ਬੱਚਾ ਪਰਾਂ ਬੱਚਾ
ਲਓ ਜੀ, ਛੱਡ ਦੇ।
ਬੱਚਾ ਕਿੱਧਰ ਗਿਆ?
ਆ ਗਿਆ ਮੂਹਰੇ। ਠੀਕ ਹੈ ਜੀ।